ਲੇਖਾ ਪੂਰਾ ਹੋ ਗਿਆ। ਇਸੇ ਤਰ੍ਹਾਂ ਜਿਹੜਾ ਸਾਡਾ ਲੇਖਾ ਹੈ ਨਾ, ਧਰਮ ਰਾਜੇ ਦੇ ਕੋਲ ਹੈ। ਜਿਹੜੇ ਨਗੁਰੇ ਨੇ ਉਹਨਾਂ ਦਾ ਲੇਖਾ ਧਰਮ ਰਾਜਾ ਹੀ ਕਰਦਾ। ਤੇ ਜਦੋਂ ਉੱਥੇ ਗਏ, ਉਹਨੇ ਪੁੱਛਣਾ ਵੀ ਹਿਸਾਬ ਕਿਤਾਬ, ਤੇ ਇੱਥੋਂ ਵਾਲੀਆਂ ਦਲੀਲਾਂ ਕੋਈ ਉੱਥੇ ਕੰਮ ਨਹੀਂ ਕਰਨੀਆਂ। ਇੱਥੇ ਤਾਂ ਆਪਾਂ ਕਹਿ ਦਿੰਨੇ ਆ ਜੀ ਮੇਰਾ ਮਨ ਨਹੀਂ ਸੀ ਕਰਦਾ। ਧਰਮ ਰਾਜਾ ਨੇ ਨਹੀਂ ਪੁੱਛਣਾ ਤੇਰਾ ਮਨ ਕਰਦਾ ਸੀ ਕਿ ਨਹੀਂ ਸੀ ਕਰਦਾ। ਉਹ ਕਹਿੰਦਾ ਵੀ ਇਹਦੀ ਤਾਂ ਕੋਈ ਗੱਲ ਹੀ ਨਹੀਂ। ਗੱਲ ਇਹ ਹੈ ਕਿ ਜੋ ਬਚਨ ਗੁਰੂ ਮਹਾਰਾਜ ਦੇ ਨੇ, ਤੂੰ ਉਹ ਕਮਾਏ ਕਿ ਨਹੀਂ ਕਮਾਏ। ਵੀ ਤੇਰਾ ਮਨ ਕਰਦਾ ਸੀ ਕਿ ਨਹੀਂ, ਇਹਦਾ ਤਾਂ ਕੋਈ ਮਸਲਾ ਹੀ ਨਹੀਂ। ਤੇਰਾ ਮਨ ਢੱਠੇ ਖੂਹ 'ਚ ਜਾਣ ਨੂੰ ਕਰਦਾ, ਉਹਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਧਰਮ ਰਾਜੇ ਨੂੰ ਕੀ ਮਤਲਬ ਹੈ, ਖੂਹ 'ਚ ਛਾਲ ਮਾਰ, ਜੋ ਮਰਜ਼ੀ ਕਰ। ਗੱਲ ਤੇਰੇ ਮਨ ਦੀ ਨਹੀਂ, ਗੱਲ ਗੁਰੂ ਦੇ ਬਚਨ ਦੀ ਹੈ। ਜੇ ਕੋ ਬਚਨ ਕਮਾਵੇ ਸੰਤਨ ਕਾ, ਗੁਰ ਪ੍ਰਸਾਦੀ ਤਰੀਐ। ਤੇਰਾ ਜੀ ਕਰਦਾ ਸੀ ਤੂੰ ਜੋ ਕੀਤਾ, ਪਰ ਹੁਣ ਹਿਸਾਬ ਕਿਤਾਬ ਵੀ ਤਾਂ ਦੇਣਾ ਹੈ। ਉੱਥੇ ਨਹੀਂ ਧਰਮ ਰਾਜਾ ਨੇ ਪੁੱਛਣਾ ਵੀ ਸਵੇਰੇ ਕਿਉਂ ਨਹੀਂ ਉੱਠਿਆ, ਮੇਰੀ ਲੱਤ ਦੁਖਦੀ ਸੀ। ਉਹਨੇ ਨਹੀਂ ਪੁੱਛਣਾ ਹੈ ਲੱਤ ਦੁਖਦੀ ਸੀ ਕਿ ਨਹੀਂ, ਉਹਨੇ ਪੁੱਛਣਾ ਵੀ ਉੱਠਿਆ ਕਿਉਂ ਨਹੀਂ। ਇਹ ਬਹਾਨੇ ਜਿਹੜੇ ਨੇ ਨਾ, ਇਹ ਦੁਨੀਆ ਨੂੰ ਸਮਝਾਉਣ ਵਾਸਤੇ ਨੇ। ਸਿਰੇ ਦਾ ਠੱਗ ਹੋਏ, ਬੇਈਮਾਨ ਹੋਏ, ਗੱਲਾਂ ਬਾਤਾਂ ਨਾਲ ਉਹ ਵੀ ਇਮਾਨਦਾਰ ਬਣ ਜਾਂਦਾ ਹੈ। ਇੱਥੇ ਨਹੀਂ ਫਰਕ ਪੈਂਦਾ ਕਿ ਤੁਸੀਂ ਗੱਲਾਂ ਬਾਤਾਂ ਨਾਲ ਕਿੰਨੇ ਮਹਾਨ ਹੋ, ਮਰ ਕੇ ਪਤਾ ਲੱਗਣਾ ਹੈ ਕਿ ਤੁਸੀਂ ਮਹਾਨ ਹੋ ਕਿ ਨਹੀਂ। ਇੱਥੇ ਕੋਈ ਫਰਕ ਨਹੀਂ ਪੈਂਦਾ। ਉੱਥੇ ਧਰਮ ਰਾਜਾ ਨੇ ਨਹੀਂ ਪੁੱਛਣਾ, ਉੱਥੇ ਤਾਂ ਉਹਨਾਂ ਪੁੱਛਣਾ ਹੈ ਵੀ ਅੰਮ੍ਰਿਤ ਕਿਉਂ ਨਹੀਂ ਛਕਿਆ। ਹੁਕਮ ਹੈ ਨਾ ਦਸਵੇਂ ਮਹਾਰਾਜ ਦਾ ਸਿੱਖਾਂ ਨੂੰ, ਤੈਨੂੰ ਅੰਮ੍ਰਿਤ ਛਕਣਾ ਚਾਹੀਦਾ ਸੀ, ਕਿਉਂ ਨਹੀਂ ਛਕਿਆ? ਇੱਥੇ ਕਹਿੰਦਾ ਮੇਰਾ ਮਨ ਨਹੀਂ ਕਰਦਾ। ਉੱਥੇ ਨਹੀਂ ਪੁੱਛਣਾ ਧਰਮ ਰਾਜਾ ਨੇ ਨਾ, ਮਨ ਦਾ ਤੇ ਸਵਾਲ ਹੀ ਨਹੀਂ। ਮਨ ਤਾਂ ਬਹੁਤ ਕੁਝ ਕਰਦਾ ਹੈ, ਮਨ ਦੀ ਤਾਂ ਗੱਲ ਹੀ ਨਹੀਂ। ਗੱਲ ਇੱਥੇ ਹੈ ਕਿ ਗੁਰੂ ਦਾ ਹੁਕਮ ਮੰਨਣਾ ਹੈ। ਜੇ ਤਾਂ ਮੰਨਾਂਗੇ ਤਾਂ ਸੁਖੀ ਹੈ। ਆ ਫੌਜ ਦੇ ਵਿੱਚ ਹੁੰਦਾ ਨਾ, ਉਹ ਨਹੀਂ ਪੁੱਛਦੇ ਵੀ ਤੇਰਾ ਮਨ ਅੱਜ ਡਿਊਟੀ ਤੇ ਆਉਣ ਨੂੰ ਕਰਦਾ ਕਿ ਨਹੀਂ ਕਰਦਾ, ਉਹ ਕਹਿੰਦੇ ਵੀ ਚੱਲ ਡਿਊਟੀ ਤੇ। ਉੱਥੇ ਮਨ ਦਾ ਮਸਲਾ ਨਹੀਂ ਰਹਿ ਜਾਂਦਾ। ਆ ਵਿਦੇਸ਼ਾਂ ਵਿੱਚ ਜਿਹੜੇ ਡਾਲਰ ਬਣਾਉਂਦੇ ਨੇ, ਇਹਨਾਂ ਨੂੰ ਪੁੱਛੋ ਦਿਨ ਰਾਤ ਕੰਮ ਵਿੱਚ ਲੱਗੇ, ਇਹਨਾਂ ਦਾ ਮਨ ਕਰਦਾ ਕੰਮ ਕਰਨ ਨੂੰ? ਉਹ ਪੁੱਛਦੇ ਨੇ ਵੀ ਤੇਰਾ ਅੱਜ ਮਨ ਕੀਤਾ ਕੰਮ ਕਰਨ ਨੂੰ ਆਉਣ ਨੂੰ? ਕੋਈ ਪੁੱਛਦਾ? ਕਹਿੰਦੇ ਕੰਮ ਚਾਹੀਦਾ।
ਕੰਮ ਕਰੇਗਾ ਤੇ ਪੈਸੇ ਲੈ ਲਈਂ। ਇਸੇ ਤਰ੍ਹਾਂ ਗੁਰੂ ਦਾ ਬਚਨ ਹੈ, ਜਿਹੜਾ ਕਮਾਏਗਾ ਉਹੀ ਪਰਲੋਕ ਵਿੱਚ ਸੁਖੀ ਰਹੇਗਾ। ਗੱਲ ਮੰਨਦੀ ਨਹੀਂ ਇੱਥੇ। ਮੇਰਾ ਮਨ ਕਰਦਾ ਕਿ ਨਹੀਂ, ਕੋਈ ਫਰਕ ਨਹੀਂ ਪੈਂਦਾ, ਤੇਰਾ ਮਨ ਕਰੇ ਚਾਹੇ ਨਾ ਕਰੇ, ਪਰ ਜਿੰਨੇ ਵੀ ਗੁਰੂ ਦਾ ਹੁਕਮ ਨਹੀਂ ਮੰਨਿਆ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਮੰਨਣਾ ਹੈ, ਹੁਕਮ ਹੈ, ਇੱਥੇ ਗੱਲ ਮੰਨਦੀ ਨਹੀਂ। ਚਾਹੀਦਾ ਹੈ ਕਿ ਗੁਰੂ ਦੇ ਹੁਕਮ ਮੰਨ ਕੇ ਆਪਣਾ ਜੀਵਨ ਸਫਲਾ ਕਰਕੇ ਸੰਸਾਰ ਤੋਂ ਜਾਈਏ। ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਬਾਬਾ ਫੇਰੂਮਲ ਜੀ ਤੇ ਉਹਨਾਂ ਦਾ ਹਿਸਾਬ ਲੇਖਾ ਪੂਰਾ ਹੋ ਗਿਆ, ਤੇ ਸਾਹਿਬ ਕਿਤੇ ਸਾਡੇ ਤੇ ਵੀ ਕਿਰਪਾ ਕਰ ਦੇਣ ਤੇ ਸਾਡਾ ਵੀ ਹਿਸਾਬ ਕਿਤਾਬ ਜਿਹੜਾ ਹੈ ਨਾ ਉਹ ਪੂਰਾ ਹੋ ਜੇ ਗੁਰੂ ਦੀ ਕਿਰਪਾ ਦੇ ਨਾਲ। ਤਾਂ ਹੀ ਇਉਂ ਪੜ੍ਹਦੇ ਨੇ। ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ, ਹੋਇਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ।
ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਗਣਿਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ।
ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ, ਗਣਿਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ।
ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਗਣਿਆ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ।
ਕਿਰਪਾ ਕਰਕੇ ਜੀ ਬਖਸ਼ੀ ਮਾਲਕਾ, ਕਿਰਪਾ ਕਰਕੇ ਜੀ ਬਖਸ਼ੀ ਮਾਲਕਾ।
ਕਿਰਪਾ ਕਰਕੇ ਜੀ ਬਖਸ਼ੀ ਮਾਲਕਾ, ਕਿਰਪਾ ਕਰਕੇ ਜੀ ਬਖਸ਼ੀ ਮਾਲਕਾ, ਕਿਰਪਾ ਕਰਕੇ ਜੀ ਬਖਸ਼ੀ ਮਾਲਕਾ, ਕਿਰਪਾ ਕਰਕੇ ਜੀ ਬਖਸ਼ੀ ਮਾਲਕਾ।
ਕਿਰਪਾ ਕਰਕੇ ਜੀ ਬਖਸ਼ੀ ਮਾਲਕਾ, ਕਿਰਪਾ ਕਰਕੇ ਜੀ ਬਖਸ਼ੀ ਮਾਲਕਾ।
ਜੀ ਬਖਸ਼ੀ ਮਾਲਕਾ, ਕਿਰਪਾ ਕਰਕੇ ਜੀ ਬਖਸ਼ੀ ਮਾਲਕਾ, ਕਿਰਪਾ ਕਰਕੇ ਜੀ ਬਖਸ਼ੀ ਮਾਲਕਾ, ਕਿਰਪਾ ਕਰਕੇ ਜੀ ਬਖਸ਼ੀ ਮਾਲਕਾ।
ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ,
ਕਿਰਪਾ ਕਰਕੇ ਬਖਸ਼ੀ ਮਾਲਕਾ।
ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ,
ਕਿਰਪਾ ਕਰਕੇ ਬਖਸ਼ੀ ਮਾਲਕਾ।
ਲੇਖਾ ਗਣਿਆ ਤੇ ਹੋਣਾ ਨੀ ਛੁਟਕਾਰਾ,
ਕਿਰਪਾ ਕਰਕੇ ਬਖਸ਼ੀ ਮਾਲਕਾ।
ਗੁਰੂ ਸਾਹਿਬ ਹੀ ਕਿਰਪਾ ਕਰਨ ਤੇ ਮਨੁੱਖ ਨੂੰ ਸੋਝੀ ਪਏ ਕਿ ਮੈਂ ਕਰਨ ਕੀ ਆਇਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਗੁਰਬਾਣੀ ਦਾ ਇੱਕ ਫਰਮਾਨ ਹੈ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਹਾਂ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੈ। ਜਿਹਦੇ ਤੇ ਦਿਆਲ ਹੋ ਜਾਏ ਨਾ ਪਰਮੇਸ਼ਰ ਗੁਰੂ, ਇਹ ਨਹੀਂ ਕਿ ਮਨੁੱਖ ਕਹੇ ਵੀ ਪਰਮੇਸ਼ਰ ਹੁਣ ਮੈਂ ਗਲਤੀਆਂ ਤੇ ਗਲਤੀਆਂ ਕਰੀ ਜਾਵਾਂ। ਨਹੀਂ, ਮਸੰਦਾਂ ਦੀਆਂ ਗਲਤੀਆਂ ਵੀ ਦਸਵੇਂ ਮਹਾਰਾਜ ਨੇ ਫਿਰ ਨਹੀਂ ਬਖਸ਼ੀਆਂ। ਬਖਸ਼ਿਆ ਕਿਵੇਂ? ਤੇਲ ਪਾ ਕੇ ਸਾੜ ਕੇ।
ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੈ। ਮਨੁੱਖ ਜਿਹੜਾ ਪ੍ਰੇਮ ਕਰਦਾ ਨਾ ਰੱਬ ਨਾਲ, ਉਹ ਗਲਤੀ ਨਹੀਂ ਕਰਦਾ। ਉਹਨੂੰ ਹੁੰਦਾ ਵੀ ਕਿਤੇ ਕੋਈ ਭੁੱਲ ਨਾ ਹੋ ਜੇ ਮੇਰੇ ਕੋਲ। ਤੇ ਜੇ ਅਣਜਾਣ ਪੁਣੇ ਵਿੱਚ ਕੋਈ ਭੁੱਲ ਹੋ ਵੀ ਜਾਂਦੀ ਹੈ, ਪੂਰਨ ਭਗਵਾਨ ਔਗਣ ਕੋ ਨਾ ਚਿਤਾਰੈ, ਉਹ ਸਦ ਬਖਸ਼ਿੰਦਾ ਹੈ। ਉਹਨਾਂ ਵਾਸਤੇ ਹੈ ਜਿਹੜੇ ਜਾਣ ਕੇ ਨਹੀਂ ਗਲਤੀ ਕਰਦੇ, ਅਣਜਾਣ ਵਿੱਚ ਹੋ ਗਈ ਹੈ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੇ ਘਾਲੈ। ਜਿਹੜਾ ਕੋਈ ਮਨੁੱਖ ਸੇਵਾ ਕਰਦਾ ਹੈ, ਇੱਕ ਤਿਲ ਨਹੀਂ ਭੰਨੇ ਘਾਲੈ, ਇੱਕ ਤਿਲ ਮਾਤਰ ਵੀ ਉਹਦਾ ਫਲ ਮਹਾਰਾਜ ਨਹੀਂ ਰੱਖਦੇ, ਦੇ ਦਿੰਦੇ ਨੇ ਜੇ ਕਿਸੇ ਨੇ ਕਿਸੇ ਸੇਵਾ ਕੀਤੀ ਹੈ। ਜਿਹਨੇ ਗੁਰੂ ਦੀ ਸੇਵਾ ਕੀਤੀ ਹੈ ਉਹਦਾ ਫਲ ਵੀ ਉਹਨੂੰ ਮਿਲਣਾ ਹੀ ਮਿਲਣਾ ਹੈ। ਐਸੇ ਸਮਰੱਥ ਗੁਰੂ ਗੁਰੂ ਨਾਨਕ ਸਾਹਿਬ ਖੰਡਾਂ ਬ੍ਰਹਮੰਡਾਂ ਦੇ ਮਾਲਕ ਗੁਰੂ ਨਾਨਕ ਜੋਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਕਿ ਸਿੱਖ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਨਾਮ ਦੀ ਦਾਤ ਲੈ ਕੇ ਜੀਵਨ ਸਫਲਾ ਕਰਕੇ ਸੰਸਾਰ ਤੋਂ ਜਾਏ।